ਤੇ ਉਹਨਾਂ ਨਾਲ ਪਹਿਲਾਂ ਪੈਸਿਆਂ ਦਾ ਕਰ ਲਈ ਵੀ ਕਿੰਨੇ ਕੁ ਪੈਸੇ ਲੱਗਣੇ ਨੇ।
ਮੰਮੀ, ਹਜੇ ਘਰ ਅਗਲੇ ਆਏ ਨਹੀਂ ਆ, ਪੈਸਿਆਂ ਦਾ ਪਹਿਲਾਂ ਤੁਹਾਨੂੰ ਫਿਕਰ ਪੈ ਗਿਆ।
ਆਹ ਦੋ ਸ਼ਾਲ ਮੇਰੇ ਲਈ ਜੀ ਲੈ ਕੇ ਆਏ ਹਨ ਤੇ ਇੱਕ ਤੇਰੇ ਲਈ ਵੀ ਲੈ ਆਉਂਦੇ। ਤੇ ਨਾਲੇ ਅੱਜ ਤੈਨੂੰ ਕੋਈ ਨਹਾਉਣਾ ਜ਼ਰੂਰੀ ਸੀ ਠੰਡ ਦੇ ਵਿੱਚ?
ਕਸੂਰ ਸਾਰਾ ਆਪਣਾ ਹੁੰਦਾ ਸਾਡਾ।
ਚਲੋ ਠੀਕ ਆ, ਮੇਰਾ ਹੀ ਕਸੂਰ ਸਹੀ, ਤੁਹਾਨੂੰ ਲਿਆ ਦੇਣੀ ਮੈਂ ਆਪਣੇ ਕੋ ਆ ਲੈ ਜਣੀ ਆ।
ਲੈ, ਨਾਲੇ ਗਲਤੀ ਆ ਤੇ ਨਾਲੇ ਗੁੱਸਾ ਵਿਖਾਉਣ ਡਈ ਆ। ਜਾਨੀ ਆ ਤੇ ਜਾ।
ਐਵੇਂ ਆਂਦੇ ਜਿੰਨਾ ਮਰਜ਼ੀ ਕਿਸੇ ਦਾ ਕਰ ਲੋ, ਕੋਈ ਨੀ ਕਿਸੇ ਦਾ ਬਣਦਾ। ਇੰਨਾ ਮੈਂ ਇੰਨਾ ਕਰਨੀ ਹੈ ਨਾ, ਪਰ ਫੇਰ ਵੀ ਨਹੀਂ ਮੇਰੀ ਕਦਰ ਕਰਦੇ। ਆ ਲਓ ਫੜੋ ਆਪਣੇ ਪੈਸੇ, ਕਿੱਡੀਆਂ ਮੈਨੂੰ ਗੱਲਾਂ ਸੁਣਾਉਣ ਡੇ ਸੀ।
ਗੱਲੀ ਨਾ ਆ ਫੜ ਕੁਰਸੀ, ਇੱਕ ਮਿੰਟ ਇੱਥੇ ਬੈਠ।
ਹਾਂ।
ਕਿੱਦਾਂ ਦੀਆਂ ਗੱਲਾਂ ਕਰਨ ਡਈ ਆ ਯਾਰ? ਪੈਸੇ ਦੱਸ ਤੇਰੇ ਹੋਏ ਮੇਰੇ ਹੋਏ, ਹੈ ਤੇ ਸਾਂਝੇ ਸਾਡੇ ਘਰ ਚੋਂ ਹੀ ਆ। ਨੁਕਸਾਨ ਹੋਊਗਾ ਤੁਹਾਡਾ ਦੋਵਾਂ ਦਾ ਹੀ ਆ, ਫਾਇਦਾ ਵੀ ਦੋਵਾਂ ਦਾ ਹੀ ਆ। ਤੇ ਤੂੰ ਤੇ ਉਲਟਾ ਸਗੋਂ ਗੁੱਸਾ ਕਰਨ ਡਈ ਆ ਮੇਰੀਆਂ ਗੱਲਾਂ ਦਾ।
ਇਹ ਗੱਲ ਤੁਸੀਂ ਹੌਸਲੇ ਨਾਲ ਵੀ ਕਹਿ ਸਕਦੇ ਸੀ।
ਯਾਰ ਹੌਸਲੇ ਨਾਲ ਤੈਨੂੰ ਪਤਾ ਹੀ ਆ ਵੀ ਕਿੱਡੀ ਮਿਹਨਤ ਨਾਲ ਪੈਸੇ ਬਣਦੇ ਆ, ਤੈਨੂੰ ਪਤਾ ਰੁੱਖਾਂ ਨਾਲ ਤੇ ਲੱਗੇ ਨਹੀਂ ਆ। ਤੇ ਹੁਣ ਚਾਹੇ ਤੁਹਾਡੇ ਕੋਲ ਕੋਈ ਦੋ ਨੰਬਰ ਤੇ ਜਾਂ ਨਜਾਇਜ਼ ਹੋਣ ਤੇ ਫਿਰ ਤੇ ਪਰਵਾਹ ਨਾ ਕਰੀਏ, ਕਾਗਜ਼ਾਂ ਨੂੰ ਪੜੀਏ। ਤੈਨੂੰ ਪਤਾ ਵੀ ਇੱਕ ਇੱਕ ਰੁਪਿਆ ਕਿੰਨੀ ਮਿਹਨਤ ਨਾਲ ਤੇ ਕਿ- ਕਿੱਦਾਂ ਘਰ ਦੇ ਖਰਚੇ ਚਲਾਉਣੇ ਪੈਂਦੇ ਆ।
ਉਹ ਤੇ ਮੈਨੂੰ ਵੀ ਪਤਾ ਵਾ ਕਿ ਘਰ ਦੇ ਖਰਚੇ ਕਿੱਦਾਂ ਚੱਲਦੇ ਆ, ਤੇ ਮੈਨੂੰ ਵੀ ਬੜਾ ਦੁੱਖ ਆ ਵੀ ਉਹ ਪੈਸੇ ਪਾਟੇ ਆ, ਪਰ ਤੁਸੀਂ ਮੈਨੂੰ ਜਿੱਦਾਂ ਗੱਲਾਂ ਕਰਨ ਡੇ ਚ ਮੇਰਾ ਕੀ ਕਸੂਰ ਸੀ? ਹੁਣ ਉਹ ਤੇ ਬੱਚਾ ਸੀ।
ਤੂੰ ਯਾਰ ਮੈਂ ਫਾਇਦੇ ਦੀ
ਮੈਂ ਜਾਣ ਬੁੱਝ ਕੇ ਥੋੜਾ ਉਹਨੂੰ ਕਿਹਾ ਸੀ ਵੀ ਪਾੜ ਦੇ।
ਮੈਂ ਤੈਨੂੰ ਇਹ ਨਹੀਂ ਕਿਹਾ ਕਿ ਤੂੰ ਜਾਣ ਬੁੱਝ ਕੇ ਕਿਹਾ ਹੈਗਾ ਇਹ। ਫਿਰ ਉਸੇ ਗੱਲ ਦੀ ਮੈਂ ਸਾਂ, ਪਰ ਮੈਂ ਕਰਨਾ ਨਹੀਂ ਚਾਹੁੰਦਾ ਹੈਗਾ, ਕਿਉਂਕਿ ਮੈਂ ਤਾਂ ਸਿਰਫ ਇਹ ਤੈਨੂੰ ਕਿਹਾ ਸੀ ਵੀ ਬੱਚੇ ਤੋਂ ਜਿਹੜੀਆਂ ਚੀਜ਼ਾਂ ਨੇ ਉਹ ਦੂਰ ਰੱਖਣੀਆਂ ਚਾਹੀਦੀਆਂ ਨੇ, ਕਿਉਂਕਿ ਬੱਚੇ ਅਣਜਾਣ ਹੁੰਦੇ ਆ, ਉਹਨਾਂ ਵਿਚਾਰਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ ਹੁੰਦਾ ਹੈਗਾ।
ਚਲੋ ਕੋਈ ਗੱਲ ਨਹੀਂ, ਮੇਰੀ ਗਲਤੀ ਆ, ਮੈਂ ਅੱਗੇ ਤੋਂ ਨਹੀਂ ਰੱਖਦੀ ਉੱਥੇ।
ਗੁਰਲੀਨ, ਤੂੰ ਅਜੇ ਵੀ ਦਿਲ ਚੋਂ ਗੁੱਸਾ ਨਹੀਂ ਕੱਢਿਆ ਆਪਣੇ।
ਤੇ ਗੁੱਸਾ ਆਉਣਾ ਨਹੀਂ ਆ।
ਉਹ ਦੱਸ ਯਾਰ, ਹੁਣ ਜਿਹੜੀ ਗੱਲ ਹੋ ਗਈ ਉਹਨੂੰ ਛੱਡ ਦੇ, ਉਹਨੂੰ ਕੱਲ ਹੀ ਐਵੇਂ ਖਿੱਚੀ ਜਾਣਾ ਬਿਨ ਮਤਲਬ ਆ।
ਖਿੱਚਣ ਦੀ ਨਹੀਂ ਗੱਲ, ਇਹ ਘਰ ਵਾਸਤੇ ਮੈਂ ਕਿੰਨਾ ਕੁਝ ਕਰਨੀ ਆ, ਪਰ ਤੁਸੀਂ ਤੇ ਮੈਨੂੰ ਇੰਨੀ ਗੱਲ ਕਹਿ ਕੇ ਕਹਿਤਾ ਵਾ, ਪਰਾਇਆ ਵਾਂਗੂ ਕਰਤਾ ਵਾ, ਜਾਨੀ ਆ ਤੇ ਜਾ। ਮੈਂ ਚੱਲੀ ਕਿੱਥੇ ਹਾਂ? ਮੈਂ ਤੇ ਪੈਸੇ ਲੈਣ ਗਈ ਹਾਂ।
ਯਾਰ ਘਰ ਲਈ ਸਾਰੇ ਕਰਦੇ ਆ, ਬੱਚਿਆਂ ਲਈ ਪਰਿਵਾਰ ਲਈ ਸਾਰੇ ਜਾਣੇ ਕਰਦੇ ਆ। ਮੈਂ ਵੀ ਸਾਰਾ ਦਿਨ ਬਾਹਰ ਇਸੇ ਲਈ ਭੱਜਾ ਫਿਰਦਾ ਵਾਂ। ਉਹ ਤਾਂ ਮੇਰਾ ਵੀ ਜੀ ਕਰਦਾ ਵਾ ਕਿ ਮੈਂ ਘਰ ਇੱਥੇ ਲੰਮੇ ਪਿਆ ਰਵਾਂ, ਪਰ ਇਸੇ ਲਈ ਕਰੀਦਾ ਵਾ ਵੀ ਸਾਡੇ ਕੱਲ ਨੂੰ ਆਉਣ ਵਾਲੇ ਸਮੇਂ ਵਿੱਚ ਬੱਚੇ ਸੁਖੀ ਰਹਿਣ। ਤੇ ਇਹ ਦੁੱਖ ਵੀ ਇਸੇ ਚੀਜ਼ ਦਾ ਸੀ, ਕਿਉਂਕਿ ਬੱਚੇ ਨੇ ਕਿੰਨੀਆਂ ਫੀਸਾਂ ਨੇ, ਕਿੰਨੇ ਦਾਖਲੇ ਨੇ, ਸਾਰਾ ਕੁਝ ਮੈਨੇਜਮੈਂਟ ਕਰਨਾ ਪੈਂਦਾ, ਇੱਕ ਇੱਕ ਰੁਪਈਏ ਨੂੰ ਵੇਖਣਾ ਪੈਂਦਾ ਵਾ ਵੀ ਕਿੱਦਾਂ ਐਡਜਸਟ ਕਰਨਾ।
ਤੇ ਮੈਂ ਵੀ ਤੁਹਾਡਾ ਸਾਥ ਦਿੰਨੀ ਆ, ਮੈਂ ਕਿਹੜਾ ਸਾਥ ਨਹੀਂ ਦਿੰਦੀ।
ਦੇ-
ਮੈਂ ਕੋਈ ਵੀ ਇਹ ਪੈਸੇ ਦੀ ਭੰਨ ਤੋੜ ਕਰਕੇ ਤੇ ਪੈਸੇ ਨੂੰ ਜੋੜਨੀ ਆ, ਤੇ ਕੋਈ ਗੱਲ ਨਹੀਂ, ਆ ਨਹੀਂ ਆ ਚੀਜ਼ ਬਣ ਜੇਗੀ।
ਉਹ ਮੈਨੂੰ ਪਤਾ ਵਾ, ਮੈਨੂੰ ਪਤਾ ਵਾ, ਮੈਂ ਧੰਨਵਾਦੀ ਆ ਇਹਦਾ ਵੀ ਜਿਹੜੀ ਤੂੰ ਜੀਵਨ ਸਾਥੀ ਮੈਨੂੰ ਮਿਲੀ ਆ। ਮੈਂ ਉਹ ਚੀਜ਼ ਦੀ ਕਦਰ ਕਰਦਾ ਵਾਂ ਗੁਰਲੀਨ, ਮੈਨੂੰ ਪਤਾ ਤੂੰ ਮੇਰੇ ਤੋਂ ਵੱਧ ਸੋਚਦੀ ਆ, ਤੈਨੂੰ ਵੀ ਫਿਕਰ ਹੁੰਦੀ ਆ, ਪਰ ਮੈਂ ਮੇਰੀ ਸਾਰੀਆਂ ਗੱਲਾਂ ਦਾ ਉਹ ਮਤਲਬ ਨਹੀਂ ਹੈਗਾ ਜਿਹੜਾ ਤੂੰ ਹੁਣ ਉਹ ਚੀਜ਼ ਨੂੰ ਮਤਲਬ ਇੱਕੋ ਨੂੰ ਰੱਖ ਕੇ ਬਹਿ ਗਈ। ਆਹ ਫੜ ਗੁਰਲੀਨ ਪੈਸੇ ਤੇ ਰੱਖ ਆਪਣੀ ਅਮਾਨਤ ਆਪਣੇ ਕੋਲ ਹੀ।
ਮੈਂ ਨੀ ਰੱਖਣੇ, ਰੱਖ ਲਓ ਤੁਸੀਂ, ਫੇਰ ਮੈਨੂੰ ਮਿਹਣਾ ਮਾਰੋਗੇ ਵੀ ਤੂੰ ਪੜਵਾਏ ਸੀ।
ਉਹ ਲੈ ਦੱਸ ਯਾਰ, ਇਹ ਥੋੜਾ ਗੱਲ ਆ, ਵੰਡਿਆ ਕੋਈ ਦੱਸ। ਤੇ ਰੱਖ ਲੈ ਚੁੱਪ ਕਰਕੇ, ਜਾ ਇਹਨੂੰ ਆਪਣੀ ਅਲਮਾਰੀ 'ਚ ਰੱਖ।
ਉੱਥੇ ਰੱਖ ਦੇਣੀ, ਜੇ ਜ਼ਰੂਰਤ ਪਏਗੀ ਨਾ ਤੇ ਲੈ ਲਿਓ ਉੱਥੋਂ।
ਵੇਖ ਲਾ, ਹੁੰਦੇ ਘਰ ਦੇ ਪੈਸੇ ਆ, ਇਹ ਜੇਬ ਚੋਂ ਉਹ ਜੇਬ ਚ, ਤੇ ਬੰਦਾ ਪੁੱਛੇ ਵੀ ਸਾਡਾ ਦੋਵਾਂ ਦਾ ਵੰਡਿਆ ਕੀ ਆ? ਤੇ ਨਾਲੇ ਦੁੱਖ ਸੁੱਖ ਵੇਲੇ ਖੁਸ਼ੀ ਗਮੀ ਚ ਇਕੱਠੇ ਤੇ ਵਰਤਣੇ ਆ, ਕਿਹੜੇ ਵੀ ਕਿ ਇਹਨਾਂ ਨੂੰ ਬਾਹਰੋਂ ਦੇ ਜਾਣੇ ਆ? ਤੇ ਜਿਹੜਾ ਘਰ ਦਾ ਕੋਈ ਰੁਪਿਆ ਧੇਲੀ ਆ, ਵਰਤਣਾ ਦੇ ਸਾਂਝੇ ਥਾਂ ਹੀ ਆ।
ਵੇਖ ਲਾ, ਫੇਰ ਮੈਨੂੰ ਪੈਸੇ ਦੇ ਤੇ ਆ, ਰੱਖੇ ਹੈ ਨਹੀਂ ਆ। ਮੈਂ ਵੀ ਨਾ ਐਵੇਂ ਗੁੱਸਾ ਹੀ ਕਰ ਗਈ ਇਹਨਾਂ ਦੀ ਗੱਲ ਦਾ, ਦੁੱਖ ਤੇ ਲੱਗਦਾ ਆ ਪੈਸੇ ਦਾ।
ਪਾਣੀ ਲਿਆ ਦੇ ਘੁੱਟ, ਪਾਣੀ ਦਾ ਨੇ ਚੇਤਾ ਹੀ ਭੁਲਾ ਲਿਆ ਜੇ ਆਪਦਾ।
ਫੋਨ ਕਰਕੇ ਪੁੱਛਦਾ ਵਾਂ, ਦਸ ਤੇ ਵੱਜ ਚੱਲੇ ਨੇ, ਹਜੇ ਤੱਕ ਬੰਦੇ ਆਏ ਹੈ ਨਹੀਂਗੇ। ਹੈਲੋ, ਹਾਂਜੀ ਠੇਕੇਦਾਰ ਸਾਹਿਬ, ਕੀ ਹਾਲ ਜੀ? ਮੈਂ ਕਿਹਾ ਬੰਦੇ ਤੁਹਾਡੇ ਆਏ ਹੈ ਨਹੀਂ ਅਜੇ। ਅੱਛਾ, ਚਲੋ ਠੀਕ ਆ, ਕੋਈ ਨਹੀਂ, ਮੈਂ ਸੜਕ ਤੇ ਖਲੋਤਾ। ਹਾਂਜੀ ਹਾਂਜੀ, ਸੜਕ ਤੇ ਹੀ ਹੈ ਘਰ। ਚਲੋ ਠੀਕ ਆ ਜੀ, ਚੰਗਾ। ਚੱਲ ਚੰਗਾ ਹੋ ਗਿਆ, ਆ ਗਏ ਨੇ ਤੇ ਜਾ ਕੇ ਸੜਕ ਤੇ ਖਲੋਵਾਂਗੇ ਤੇ ਗਾਂਹ ਹੀ ਨਾ ਲੰਘ ਜਾਣ।
ਵੇ ਤੇਰੇ ਆਏ ਨੀ ਮਿਸਤਰੀ? ਸਮਾਨ ਲਿਆ ਕੇ ਤੇ ਅੰਦਰ ਸੁੱਟਿਆ ਈ।
ਮੰਮੀ ਆਉਣ ਡੇ ਨੇ, ਕੀਤਾ ਫੋਨ ਉਹਨਾਂ ਨੇ ਹੁਣੇ ਹਜੇ ਮੈਂ।
ਅੱਛਾ, ਤੇ ਕੀ ਹਿਸਾਬ ਕਿਤਾਬ ਆ ਫਿਰ ਉਹਨਾਂ ਨਾਲ?
ਹਿਸਾਬ ਕਿਤਾਬ ਮੰਮੀ ਕਾਹਦਾ?
ਕੋਈ ਪੈਸੇ ਧੇਲੇ ਦਾ ਪੁੱਛ ਲੈਣਾ ਸੀ ਵੀ ਕਿੰਨੇ ਪੈਸੇ ਲੈਂਦੇ ਨੇ।
ਮੰਮੀ ਜਦੋਂ ਆਏ ਸੀ ਨਾ ਵੇਖਣ, ਮੈਂ ਸਾਰੀ ਗੱਲ ਕੀਤੀ ਸੀ।
ਅੱਛਾ।
ਉਹ ਆਂਦੇ ਆ ਵੀ ਛੇ ਸੌ ਰੁਪਈਆ ਦਿਹਾੜੀ ਚੱਲਦੀ ਏ।
ਛੇ ਸੌ ਰੁਪਈਆ?
ਆਹੋ, ਤੇ ਨਾਲ ਰੋਟੀ।
ਚੱਲ ਰੋਟੀ ਦਾ ਤੇ ਕੋਈ ਨਹੀਂ, ਤੇ ਪੈਸੇ ਘੱਟ ਕਰ, ਉਹਨਾਂ ਨੂੰ ਆਖੀ ਵੀ ਵੱਧ ਤੋਂ ਵੱਧ ਤਿੰਨ ਸੌ ਰੁਪਈਆ ਹਾਂ ਦੇਣਾ ਮੈਂ।
ਮੰਮੀ ਕਿੱਥੇ ਫਿਰਨ ਡੇ, ਤਿੰਨ ਸੌ ਦਿਹਾੜੀ ਤੇ ਕੌਣ ਆਉਣ ਡਿਆ ਏ? ਦੋ ਜਾਣੇ ਆਉਣੇ ਨੇ।
ਦੋ ਜਣੇ?
ਆਹੋ, ਤੇ ਆਂਦੇ ਜੇ ਨਹੀਂ ਤੇ ਉੱਕਾ ਪੁੱਕਾ ਪੱਚੀ ਸੌ ਰੁਪਈਆ ਦੇ ਦਿਓ। ਫਿਰ ਮੁੜ ਕੇ ਉਹ ਕਰ ਕਰਾ ਕੇ ਤੇ ਦੋ ਹਜ਼ਾਰ ਤੇ ਆਏ ਜੇ।
ਤੇ ਮੇਰੀ ਸੁਣ ਗੱਲ, ਉਹਨਾਂ ਨੂੰ ਕਹਿ ਵੀ ਰੁਪਈਆ ਪੰਦਰਾਂ ਸੌ ਦੇਣਾ ਮੈਂ ਦੋ ਜਣਿਆਂ ਨੂੰ।
ਹੂੰ। ਮੰਮੀ ਉਹ ਨਹੀਂ ਜੇ ਮੰਨਦੇ। ਆਂਦੇ ਵੀ ਦਿਨ ਦੋ ਲੱਗ ਜਾਣੇ ਆ, ਭਾਵੇਂ ਸਾਡੇ ਨਾਲ ਦਿਹਾੜੀ ਕਰ ਲਓ, ਭਾਵੇਂ ਜਿੱਦਾਂ ਮਰਜ਼ੀ ਕਰ ਲਓ।
ਤੇ ਜੇ ਨਹੀਂ ਨਾ ਮੰਨਦੇ?
ਜੇ ਦਿਹਾੜੀ ਕਰਾਂਗੇ ਦੋ ਦਿਨ ਲੱਗੇ ਤੇ ਚੌਵੀ ਸੌ ਰੁਪਈਆ ਤਾਂ ਵੀ ਬਣਨਾ, ਤੇ ਮੈਂ ਨਾ ਦੋ ਚੰਗਾ ਜੇ।
ਤੇ ਮੇਰੀ ਸੁਣ ਗੱਲ, ਉਹਨਾਂ ਦੋ ਜਣੇ ਨੇ ਆਉਣਾ ਮੈਂ, ਇੱਕ ਜਣਾ ਉਹ ਆ ਜਾ ਤੇ ਇੱਕ ਨਾਲ ਤੂੰ ਲੱਗ ਪਈ ਹੈ।
ਹੂੰ।
ਕਿੰਨਾ ਕੁ ਕੰਮ ਆ ਇੱਥੇ? ਮਾਰਨੀ ਤਾਂ ਕੂਚੀ ਜਾਈਏ ਕੰਧਾਂ ਨੂੰ, ਇੱਥੇ ਕਿਹੜੀਆਂ ਇੱਟਾਂ ਫੜਾਉਣੀਆਂ ਨੇ?
ਉਹ ਮੰਮੀ ਇੱਟਾਂ ਦੀ ਗੱਲ ਹੋਰ ਏ, ਉਹ ਕੰਮ ਹੋਰ ਆ, ਉਹ ਸਿੱਖਣਾ ਪੈਂਦਾ ਏ।
ਹਾਂ। ਅੱਛਾ, ਉਹ ਕੰਮ ਜ਼ੋਰ ਵਾਲਾ ਵਾ, ਇੱਟਾਂ ਨਾਲੋਂ ਬਹੁਤਾ ਉਹ ਜ਼ੋਰ ਵਾਲਾ ਹੈ।
ਮੰਮੀ ਮੈਨੂੰ ਨਹੀਂ ਇਸ ਗੱਲ ਦਾ ਪਤਾ ਹੈਗਾ, ਆਪ ਹੀ ਤੁਹਾਨੂੰ ਜ਼ੋਰ ਚੜਿਆ ਸੀ, ਅਸੀਂ ਨੇ ਉਹਨੂੰ ਰੰਗ ਕਰਵਾਉਣਾ ਤੇ ਹੁਣ ਤੁਸੀਂ ਦੂਜੇ ਬੰਨੇ ਹੋਣ ਡਏ ਹੋ।
ਪਿੰਦਰ, ਫਿਰ ਵੀ ਹਿਸਾਬ ਕਿਤਾਬ ਤੇ ਲਾਉਣਾ ਪੈਂਦਾ ਨਾ, ਛੇ ਸੌ ਰੁਪਈਆ ਦਿਹਾੜੀ ਹੈ, ਲੋੜੇ ਵਾਲੀ ਗੱਲ ਹੈ।
ਮੰਮੀ ਉਹ ਨਹੀਂ ਜੇ ਓਦਾਂ ਮੰਨਦੇ ਫਿਰ। ਆਹ ਕਿੰਨਾ ਕੁ ਕੰਮ ਸੀ, ਤੁਸੀਂ ਮੈਨੂੰ ਪਤਾ ਆਹ ਸੁਣਾਉਣ ਡੇ ਵੀ ਉਦੋਂ ਨਾਲ ਲੱਗ ਗਿਆ ਹੈਂ।
ਆਹ ਤੇ ਚੱਲ ਨਾਲ ਲੱਗਿਆ ਹੈ ਤੇ ਨਾਲੇ ਆਪਣਾ ਘਰ ਬਚ ਗਿਆ ਸੀ, ਤੈਨੂੰ ਪਤਾ ਹੀ ਹੈ, ਪੈਸਾ ਪੈਸਾ ਵੀ ਜੋੜੀਏ ਤੇ ਕਿੰਨਾ, ਤੇ ਨਾਲੇ ਤੂੰ ਕਰਨਾ ਕੀ ਹੈ ਮੈਨੂੰ ਇਹ ਦੱਸ।
ਆਹ ਮ- ਆਉਣਗੇ ਨਾ ਤੇ ਵੇਖ ਲਿਓ ਕਿੱਦਾਂ ਕਰਦੇ ਨੇ, ਫਿਰ ਬਾਕੀ ਜਿਹੜਾ ਨਾ ਸਾਰਾ ਮੈਂ ਕਰ ਦਾਂਗਾ ਹਨਾ, ਜੇ ਹੋਏਗਾ ਮੇਰੇ ਕੋਲ ਤੇ।
ਹਾਂ। ਚੰਗਾ। ਤੂੰ ਤੇ ਪਿੰਦਰ ਝੱਟ ਹੀ ਗੁੱਸੇ 'ਚ ਆ ਜਾਣਾ।
ਆਹੋ।
ਜੇ ਛੇ ਸੌ ਰੁਪਈਆ ਪਿੰਦਰ ਦਿਹਾੜੀ ਏ ਤੇ ਨਾਲ ਤੂੰ ਵੀ ਜਾਇਆ ਕਰ, ਆ ਪੱਠੇ ਮੁੱਠ ਵੱਢ ਕੇ ਤੇ ਪਾ ਜਿਆ ਕਰ ਮੱਝ ਲਈ, ਆਪੇ ਤੇਰੇ ਘਰ ਦੀ ਪਾਣੀ ਡਾਲਿਆ ਕਰੇਗੀ, ਉਹਨੂੰ ਕੀ ਹੈ। ਚੱਲ ਬਹੁਤਾ ਨਹੀਂ ਤੇ ਤਿੰਨ ਸੌ ਰੁਪਈਆ ਤੈਨੂੰ ਮਿਲ ਜੇ, ਫਿਰ ਵੀ ਕੋਈ ਘਰ ਪੈਸਾ ਆ ਜਾਏਗਾ। ਮੇਰਾ ਇਹ ਥੋੜਾ ਵੀ ਲੁੱਟ ਡਾਈ ਏ।
ਬੱਲੇ ਬੱਲੇ, ਇੰਨਾ ਲਾਲਚ ਮੰਮੀ।
ਨਹੀਂ, ਲਾਲਚ ਕਾਹਦਾ ਪਿੰਦਰ?
ਹੋਰ ਕੀ, ਤੇ ਬਾਹਰ ਪੈਲੀਆਂ 'ਚ ਤੁਸੀਂ ਚੱਲ ਜਿਆ ਕਰਿਓ ਹਨਾ, ਠੀਕ ਆ ਨਾ?
ਚੰਗਾ।
ਲੋਕੀ ਗੱਲਾਂ ਕਰਨਗੇ।
ਕੀ ਲੋਕੀ ਗੱਲਾਂ ਕਰਨਗੇ?
ਇਹ
ਆਪਣਾ ਘਰ ਦਾ ਕੰਮ ਕਰੀਏ ਨਾ, ਕੋਈ ਜੋ ਮਰਜ਼ੀ ਕਹਿੰਦਾ ਰਵੇ।
ਸਭ ਕੁਝ ਹੈਗਾ ਤੇ ਮੁੰਡਾ ਤਾਂ ਵੀ ਤੁਰਿਆ ਫਿਰਦਾ ਏ।
ਤੇ ਫਿਰ ਕੀ ਮੁੰਡਾ ਤੁਰਿਆ ਫਿਰਦਾ ਤੇ ਇੱਥੇ ਮੁੰਡਾ ਘਰ ਵੇਲੀਆਂ ਖਾਂਦਾ ਆ, ਕੀ ਟੋਕਰੀ ਪੱਠੇ ਕੁਤਰ ਕੇ ਤੇ ਸਾਰਾ ਦਿਨ ਵੇਂਦਾ ਰਹਿਣਾ ਭੂਣ ਨੂੰ ਹੀ। ਹੋਰ ਤੂੰ ਕਰਨਾ ਵੀ ਕੀ ਹੈ?
ਤੇ ਮੰਮੀ ਪੈਲੀ ਬੰਨੇ ਵੱਲ ਕੌਣ ਜਾਂਦਾ?
ਤੇ ਪੈਲੀਆਂ ਬੰਨੇ ਵੱਲ ਤਾਂ ਪੁੱਤਰ ਜਾਣਾ ਹੀ ਪੈਂਦਾ ਵਾ, ਜਦੋਂ ਮਹਾਰਾਜ ਨੇ ਪੈਲੀਆਂ ਦਿੱਤੀਆਂ ਨੇ, ਬੰਨੇ ਫਿਰਨਾ ਵਾ, ਕੰਮ ਧੰਦੇ ਕਰਨੇ ਨੇ, ਪਰ ਵਿਹਲਿਆਂ ਰਹਿ ਕੇ ਕੀ ਕਰਨਾ ਵਾ?
ਜਦੋਂ ਮੰਮੀ ਜਦੋਂ ਸਾਡੇ ਕੋਲ ਕੰਮ ਹੈਗਾ ਤੇ ਫਿਰ ਆਪਾਂ ਕਦ ਲਈ ਬਾਹਰ ਜਾਣਾ ਵਾ?
ਹੂੰ ਚੱਲ ਚੰਗਾ, ਉਹਨੂੰ ਆਖੀ ਹਜ਼ਾਰ ਰੁਪਈਆ ਲੈ ਲਓ ਤੇ ਆ ਜਾਓ ਦੋਵੇਂ ਜਣੇ।
ਆਹੋ।
ਚੰਗਾ, ਤੂੰ ਦਈ ਫਿਰ ਹਿਸਾਬ ਨਾਲ। ਤੇ ਨਾਲੇ ਮੈਨੂੰ ਇਹ ਦੱਸ, ਜਿਹੜਾ ਰਾਤੀ ਸਮਾਨ ਆਂਦਾ ਉਹ ਕਿੰਨੇ ਦਾ ਆਇਆ ਵਾ?
ਮੰਮੀ ਉਹ ਇਹ ਇੱਕੀ ਸੌ ਦਾ, ਤੇ ਇੱਕ ਬਾਲਟੀ ਹਜੇ ਉਹਨਾਂ ਆਪ ਲਿਆਉਣੀ ਨਾਲ। ਉਹ ਮੰਮੀ ਵੇਖੋ ਹੁਣ ਕਰਨ ਦਾ ਹੀ ਏ ਵੀ ਲਿਆਉਣਾ ਪੈਂਦਾ ਜਾਂ ਨਹੀਂ ਲਿਆਉਣਾ ਪੈਂਦਾ।
ਤੇ ਹੋ ਜਾਏਗਾ ਫਿਰ ਸਾਰਾ ਹੀ? ਬਾਲਟੀ ਕਿੰਨੇ ਦੀ ਆਉਂਦੀ ਆ ਉਹ?
ਮੰਮੀ ਇੰਨਾ ਨੀ ਜੇ ਮੈਨੂੰ ਪਤਾ ਹੈਗਾ, ਉਹ ਰਾਤੀ ਹੈ ਨਹੀਂ ਉਹਨਾਂ ਕੋਲ ਪ੍ਰਾਈਮਰ ਜਾ ਆਂਦੇ ਆਈ ਨਹੀਂ ਸਵੇਰੇ ਗੱਡੀ ਤੇ ਫਿਰ ਦੱਸ ਦਾਂਗੇ ਕਿੰਨੇ ਦੀ।
ਚੱਲ ਤੂੰ ਪੁੱਛ ਕੇ ਤੇ ਆਉਣਾ ਸੀ, ਪਤਾ ਲੱਗਦਾ ਹੈ ਵੀ ਕਿੰਨੇ ਦੀ ਆਉਂਦੀ ਹੈ।
ਮੰਮੀ ਏਡਾ ਮਹਿੰਗਾ ਨਹੀਂ ਹੈ, ਹਜ਼ਾਰ ਦੇ ਵਿੱਚ ਵਿੱਚ ਆ ਜਾਣੀ ਹੈ।
ਅੱਛਾ, ਹਜ਼ਾਰ ਦੇ ਵਿੱਚ ਆ ਜਾਣੀ।
ਪੰਜ ਲੀਟਰ ਦੀ ਏ।
ਚੱਲ ਠੀਕ ਹੈ, ਫਿਰ ਸਾਰੇ ਘਰ ਨੂੰ ਕਰਾ ਲਾਂਗੇ।
ਸਾਰੇ ਨੂੰ ਤੇ ਤੁਸੀਂ ਐ ਮੁੰਡੇ ਹੋ ਜਿੱਦਾਂ ਪੰਜਾਹ ਲੀਟਰ ਦਾ ਉਹ ਲੱਗਦਾ ਆਉਣ ਡਏ ਨੇ। ਚਲੋ ਹਾਂ ਤੁਸੀਂ ਘਰ।
ਚੱਲ ਠੀਕ ਹੈ। ਨਹੀਂ, ਇੱਥੇ ਬੈਠੀ ਅੱਗ ਸੇਕਣ ਡਈ ਐ, ਉੱਠ ਕੇ ਤੇ ਕੋਈ ਕੰਮ ਕਰ, ਮਿਸਤਰੀਆਂ ਨੇ ਆਉਣਾ, ਉਹਨਾਂ ਦੁਪਹਿਰਾਂ ਨੂੰ ਰੋਟੀ ਵੀ ਖਾਣੀ ਐ।
ਕੋਈ ਗੱਲ ਨਹੀਂ ਮੰਮੀ, ਕਰ ਲੈਨੀ ਆ,
ਚੱਲ ਉੱਠੇਂਗੀ ਤੇ ਫੇਰ ਹੀ ਹੈ ਨਾ, ਇਹ ਥੋੜਾ ਵੀ ਹੁਣ ਇੱਥੇ ਬੈਠਿਆਂ ਹੋ ਜਾਣਾ ਵਾ।
ਬਣਾ ਲੈਨੀ। ਕੀ ਬਣਾਉਣਾ ਵਾ?
ਦਾਲ ਬਣਾ ਲਿਆ, ਹੋਰ ਕੀ ਬਣਾਉਣਾ ਵਾ?
ਤੇ ਨਾਲ ਚੌਲ ਬਣਾ ਲੈਨੀ ਆ।
ਚੱਲ ਬਣਾ ਲਈ, ਨਾਲ ਚੌਲ ਬਣਾਉਣੇ ਹੋਣਗੇ ਤੇ ਨਾਲ ਰੋਟੀਆਂ ਵੀ ਪਕਾਉਣੀਆਂ ਪੈਣੀਆਂ ਕੋਈ ਚਾਰ ਉਹਨਾਂ ਵਾਸਤੇ। ਤੇ ਇਹ ਆ ਵੀ ਇੰਨੀ ਅੱਗ ਬਾਲਣ ਡਈ ਐ, ਨਜਾਇਜ਼ ਹੀ ਐਵੇਂ ਬਾਲ- ਲੱਕੜਾਂ ਬਾਲੀ ਜਾਨੀ ਐ, ਇੰਨੇ ਵਿੱਚ ਦਾਲ ਬਣ ਜਾਣੀ ਸੀ। ਆਖਿਆ ਕੰਮ ਕਰਨਾ ਵਾ, ਓਦਾਂ ਤੇ ਤੈਨੂੰ ਅਕਲ ਹੈ ਨੀ ਗੀ, ਜੇ ਮੈਂ ਆਖਾਂ ਤੇ ਐਡਾ ਸਾਰਾ ਮੂੰਹ ਬਣਾ ਕੇ ਤੇ ਬਹਿ ਜਾਨੀ ਆਂ।
ਕੋਈ ਨਹੀਂ ਮੰਮੀ, ਕਰ ਲੈਨੀ ਆ, ਤੇ ਪਰ ਮਿਸਤਰੀਆਂ ਦੇ ਸਾਹਮਣੇ ਨਾ ਏਦਾਂ ਕਰੀ ਜਾਇਓ, ਅਗਲਿਆਂ ਨੇ ਸੌ ਘਰਾਂ ਵਿੱਚ ਜਾਣਾ ਹੁੰਦਾ ਵਾ ਤੇ ਉਹਨਾਂ ਦੇ ਸਾਹਮਣੇ।
ਕੋਈ ਨੀ, ਸੌ ਘਰਾਂ ਦੇ ਵਿੱਚ ਜਾਣਾ ਹੁੰਦਾ ਹੈ ਤੇ ਅਸੀਂ ਚਰਜ ਨਹੀਂ ਹੁਣ ਮਿਸਤਰੀ ਲਾਉਣ ਲੱਗੇ, ਬਥੇਰੇ ਲਵਾਏ ਨੇ, ਸਾਰੇ ਘਰ ਦੇ ਕੰਮ ਕੀਤੇ ਹੀ ਨੇ। ਤੂੰ ਬਹੁਤੀ ਨੀ ਮੇਰੇ ਤੋਂ ਬੇਬੇ ਸਿਆਣੀ ਆ ਗਈ ਹੈਗੀ।
ਇਹ ਚ ਮੰਮੀ ਸਿਆਣੇ ਵਾਲੀ ਕਿਹੜੀ ਗੱਲ ਆ? ਤੁਸੀਂ ਕਿਹੜਾ ਵੇਖਦੇ ਹੋ ਕਿ ਕੋਈ ਵੱਡਾ ਹੈ ਜਾਂ ਛੋਟਾ ਵਾ, ਜਾਂ ਘਰ ਵਿੱਚ ਕੋਈ ਆਇਆ ਤੇ ਮੈਂ ਕਿਸੇ ਨੂੰ ਕੋਈ ਗੱਲ ਨਾ ਕਵਾਂ। ਤੇ ਜਦੋਂ ਤੁਹਾਨੂੰ ਕੋਈ ਕਹਿੰਦਾ ਫਿਰ ਤੇ ਤੁਸੀਂ ਅਗਲੇ ਦਾ ਸਿਰ ਪਾੜਨ ਤੱਕ ਜਾਂਦੇ ਹੋ, ਤੇ ਆਪਣੀ ਵਾਰੀ ਤੁਹਾਨੂੰ ਬੜਾ ਗੁੱਸਾ ਲੱਗਦਾ ਵਾ, ਤੇ ਕਿਸੇ ਨੂੰ ਨੀ ਭਲਾ ਗੁੱਸਾ ਆਉਂਦਾ ਹੈਗਾ? ਕਿਸੇ ਨੂੰ ਭਾਵੇਂ ਤੁਸੀਂ ਜੋ ਮਰਜ਼ੀ ਕਹੀ ਜਾਓ ਤੇ ਅਗਲਾ ਨਾ ਬੋਲੇ ਤੁਹਾਡੇ ਗਾੜੀ।
ਨਹੀਂ, ਅੱਗੇ ਮੈਂ ਕਿੰਨਿਆਂ ਕੁ ਦੇ ਸਿਰ ਪਾੜੇ ਨੇ, ਮੈਨੂੰ ਦੱਸ ਜਰਾ ਕਿ ਤੈਨੂੰ ਕਹਿੰਦਾ ਕੌਣ ਹੈ, ਮੈਂ ਉਹਦਾ ਸਿਰ ਪਾੜਾਂ।
ਮੰਮੀ ਕੋਈ ਨੀ ਕੁਛ ਕਹਿੰਦਾ ਹੈਗਾ, ਤੁਸੀਂ ਨੀ ਬਸ ਆਪਣੀ ਆਦਤਾਂ ਤੋਂ ਮੁੜਦੇ ਹੈਗੇ।
ਇਹਦੇ ਵਿੱਚ ਆਦਤਾਂ ਵਾਲੀ ਕਿਹੜੀ ਗੱਲ ਹੈ? ਹੜਕੋੜੇ ਮੈਨੇ ਬੜੇ ਨੇ ਮੇਰੇ ਨਾਲ ਕਰਨੀ ਹੈ, ਮੈਂ ਤੇਰੇ ਹੱਥ ਟੁੱਕ ਛੱਡਣੇ ਨੇ। ਚੱਲ ਉੱਠ ਕੇ ਤੇ ਕੰਮ ਕਰ ਚੱਲ ਕੇ ਘਰ ਦਾ।
ਤੇ ਅੱਗੇ ਵੀ ਮੰਮੀ ਮੈਂ ਹੀ ਕਰਦੀ ਸਾਰਾ ਕੰਮ।
ਤੇ ਤੂੰ ਹੀ ਕਰਨਾ, ਮੈਨੂੰ ਸੁਣਾ ਨਾ, ਮੈਂ ਨਹੀਂ ਕਰਨ ਜੋਗੀ ਹੈਗੀ।
ਗੱਲਾਂ ਤੇ ਬੜੀਆਂ ਕਰਨੀਆਂ ਆਉਂਦੀਆਂ ਤੁਹਾਨੂੰ।
ਚੁੱਪ ਹੀ ਰਹਿ। ਸਿੱਧੀ ਚਬੜ ਚਬੜ ਕਰਦੀ ਜੇ ਇੰਨਾ ਵੀ ਨਾ ਮੈਂ ਝਿੜਕਾਂ ਤੇ ਇਹ ਤੇ ਕਿਤੇ ਮੇਰੇ ਵੱਸੋਂ ਬਾਹਰ ਹੀ ਹੋ ਜੇ।
ਠੀਕ ਆ ਪਿੰਦਰ ਫਿਰ ਹੈਂ, ਮਿਲਦੇ ਆ ਕੱਲ ਨੂੰ, ਮਾਰਦਾ ਮੈਂ ਚੱਕਰ। Okay okay okay.
ਕਿਹਦਾ ਫੋਨ ਆਉਣ ਡਿਆ ਸੀ?
ਕਿਸੇ ਦਾ ਨੀ, ਪਿੰਦਰ ਦਾ ਸੀ।
ਠੀਕ ਠਾਕ ਹੀ ਭੂਆ ਨੀ?
ਹਾਂ ਵਧੀਆ, ਬਹੁਤ ਸਾਰੇ ਠੀਕ ਠਾਕ, ਤੁਹਾਡੇ ਵੱਲੋਂ ਵੀ ਪੁੱਛਣ ਡਿਆ ਸੀ।
ਚਲੋ ਵਧੀਆ। ਤੇ ਕੀ ਕਹਿਣ ਡਿਆ ਸੀ, ਕੋਈ ਗੱਲ ਆ?
ਕੁਝ ਨਹੀਂ ਕਹਿਣਾ ਕੀ ਸੀ, ਰੰਗ ਫਰਾਉਣ ਲੱਗਿਆ ਤਾਂ ਕੋਠੀ ਨੂੰ, ਮੈਂ ਬੜੀ ਵਧੀਆ ਗੱਲ ਆ।
ਰੰਗ ਫਰਾਉਣਗੇ ਭੂਆ ਹੋਣੀ?
ਹਾਂ,
ਵੇਖੀ ਕਿੱਡੀ ਕੋਠੀ ਸੋਹਣੀ ਲੱਗਣੀ।
ਉਹ ਪਰ ਇੱਕ ਕੰਮ ਥੋੜਾ ਗਲਤ ਜਿਹਾ ਕਰਨ ਦੇ ਆ, ਸਾਰੀ ਨੂੰ ਨੀ ਨਾ ਫਰਾਉਣ ਲੱਗੇ, ਇੱਕੋ ਆਂਦੇ ਫਰਾਉਣਾ ਡਰਾਇੰਗ ਰੂਮ ਕੱਲੇ ਨੂੰ।
ਕਿਉਂ? ਡਰਾਇੰਗ ਰੂਮ ਨੂੰ?
ਹਾਂ, ਮੈਂ ਤੈਨੂੰ ਆਪ ਆਖਿਆ ਵੀ ਲੱਗਦੇ ਹੱਥ ਜੇ ਕੰਮ ਛੋਹਣ ਲੱਗਾ ਵਾਂ ਤੇ ਗਾਂ ਸਾਰੇ ਨੂੰ ਫਰਾ ਵਧੀਆ ਲੱਗਣੀ ਹੈ ਕੋਠੀ।
ਆ ਫਿਰ ਵੇਖੀ ਕਿੰਨਾ ਰੋਬ ਆਉਂਦਾ ਕੋਠੀ ਦਾ, ਜਿਉਂ ਜਿਉਂ ਕੰਮ ਕਰਾਈ ਜਾਣਗੇ ਨਾ ਘਰ ਵੇਖਿਓ ਕਿੱਡਾ ਸੋਹਣਾ ਲੱਗਣਾ।
ਉਹ ਤੇ ਗੁਰਲੀਨ ਕੋਈ ਵੀ ਹੈ ਹੀ ਆ, ਪਹਿਲਾਂ ਤਾਂ ਢਾਂਚਾ ਹੀ ਖਲੋਤਾ ਹੁੰਦਾ, ਫਿਰ ਪਲਸਤਰ ਕਰ ਲਓ, ਫਰਸ਼ ਪਵਾ ਲਓ, ਬਾਰੀਆਂ ਲਵਾ ਲਓ, ਇਹ ਕੰਮ ਚੱਲਦੇ ਰਹਿੰਦੇ ਤੇ ਜਿੱਦਾਂ ਜਿੱਦਾਂ ਚੀਜ਼ ਲੱਗਦੀ ਉਦਾਂ ਤਾਂ ਨਿਖਾਰ ਆਈ ਜਾਂਦਾ ਵਾ। ਤੇ ਮੈਂ ਤੈਨੂੰ ਕਹਿਣ ਡਿਆ ਵੀ ਸਗੋਂ ਕਰ, ਤੇ ਆਂਦਾ ਨਹੀਂ ਭੂਆ ਨਹੀਂ ਮੰਨਦੀ ਹੈਗੀ, ਉਹ ਆਂਦੀ ਆ ਵੀ ਇੱਕੋ ਨੂੰ ਬਸ ਕਰਾਓ ਹਜੇ ਬਸ।
ਭੂਆ ਨੀ ਮੰਨਦੀ ਹੁਣ। ਇੱਕੋ ਨੂੰ ਭੂਆ ਨੇ ਪਤਾ ਨੀ ਕੀ ਕਰਾਉਣਾ ਵਾ।
ਮੈਨੂੰ ਤੇ ਆਪ ਗੱਲ ਗੈਰ ਜੀ ਲੱਗਣ ਡਈ ਵੀ ਜੇ ਬੰਦੇ ਨੇ ਕੌੜਾ ਘੁੱਟ ਕਰਨਾ ਹੀ ਆ, ਫੜ ਤੜ ਕੇ ਮਿਸਤਰੀ ਕਿਹੜੇ ਰੋਜ਼ ਰੋਜ਼ ਆਉਂਦੇ ਆ, ਤੇ ਗਾਂਹ ਲੱਗਦੇ ਆ ਤੇ ਕੰਮ ਨਿਬੇੜ ਦੇਣਾ ਚਾਹੀਦਾ ਵਾ।
ਭੂਆ ਆਂਦੀ ਹੋਣੀ ਆ ਵੀ ਇੱਕ ਅੰਦਰ ਚ ਕਰਾ ਕੇ ਵੇਹਨੇ ਆ ਵੀ ਕਿੰਨਾ ਕੁ ਪੈਸੇ ਲੱਗਦੇ ਆ ਤੇ ਫਿਰ ਉਸ ਹਿਸਾਬ ਨਾਲ ਕਰਾਵਾਂਗੇ। ਉਹਨੇ ਕੱਲਾ ਕੱਲਾ ਹਿਸਾਬ ਨਾ ਪੋਟਿਆਂ ਤੇ ਗਿਣ ਦੇਣਾ ਵਾ, ਅਸੀਂ ਤੇ ਫੋਨਾਂ ਤੇ ਸਰਚ ਮਾਰਨੀ ਆ।
ਉਹ ਭੂਆ ਫਿਰ ਤੈਨੂੰ ਪਤਾ ਹੀ ਆ ਸਿਆਣੇ ਬੰਦੇ ਆ, ਸਿਆਣਿਆਂ ਦੇ ਆਂਦੇ ਵੀ ਨਹੁੰਆਂ ਤੇ ਪੋਟਿਆਂ 'ਚ ਸਾਰੀ ਗਿਣਤੀ ਮਿੰਤੀ ਵੱਜੀ ਹੁੰਦੀ ਆ, ਤੇ ਨਾਲੇ ਪਤਾ ਹੀ ਆ ਤੈਨੂੰ ਵੀ ਸਾਰਾ ਕੁਝ ਤੇ ਉਹਨਾਂ ਨੇ ਹਿਸਾਬ ਕਿਤਾਬ ਲਾਇਆ ਹੁੰਦਾ ਵਾ ਵੀ ਇੱਥੇ ਆਹ ਕੁਝ ਹੋਣਾ, ਇੰਨਾ ਕੁ ਖਰਚਾ ਇੱਥੇ ਵਰਤਿਆ ਜਾਣਾ ਵਾ।
ਹੋਰ।
ਤੇ ਮੇਰਾ ਤਾਂ ਸਗੋਂ ਦਿਲ ਕਰਨ ਡਿਆ ਮੈਂ ਅੱਜ ਹੀ ਚੱਕਰ ਮਾਰ ਆਉਣਾ ਜੇ ਇੱਥੇ ਕਬਲ ਹੁੰਦੀ। ਉਦਾਂ ਨਾ ਵਿਹਲਾ ਵਾਂ, ਕੱਲ ਨੂੰ ਮੈਂ ਜਾਵਾਂਗਾ ਚੱਕਰ ਮਾਰ ਕੇ ਆਵਾਂਗਾ, ਤੇ ਨਾਲੇ ਕਵਾਂਗਾ ਵੀ ਗਾਂ ਭੂਆ ਸਾਰੇ ਹੋਣ ਦੇ ਗਾਂ ਜੇ ਕੰਮ ਛੋਇਆ ਹੀ ਆ। ਤੇ
ਇਹ ਨਾ ਹੋਏ ਵੀ ਭੂਆ ਤੁਹਾਨੂੰ ਹੀ ਕਹੇ ਵੀ ਦੇ ਦੇ ਪੈਸੇ ਤੇ ਫਰਾ ਲੈਣੇ ਆ, ਪੈਸੇ ਤੁਹਾਡੇ ਲੱਗਣੇ ਤੇ ਘਰ ਉਹਦਾ ਸੋਹਣਾ ਬਣ ਜੇ, ਤੁਸੀਂ ਨਾ ਜਾਇਓ, ਜਾਣ ਦੀ ਕੋਈ ਜ਼ਰੂਰਤ ਨਹੀਂ ਆ।
ਇਹ ਵੀ ਗੱਲ ਕਰਨੀ ਤੇਰੀ ਵਾਕਿਆ ਸਹੀ ਆ, ਵਾਕਈ ਉਹ ਕੀ ਕਹਿੰਦੇ ਹੁੰਦੇ ਆ ਵੀ ਮੇਲਾ ਵੇਖਣ ਗਿਆ ਜੇ ਵੀ ਹੌਲੀ ਹੋ ਜੇ।
ਲੈ ਭੂਆ ਨੇ ਕਰਨਾ ਹੀ ਏਦਾਂ ਵਾ, ਉਹਨੇ ਕਹਿਣਾ ਕੋਈ ਗੱਲ ਨੀ ਤੈਨੂੰ ਪੈਸੇ ਦੇ ਦਾਂਗੇ ਤੇ ਦੇਣ ਵਾਲਿਆਂ ਨਾਂ ਹੀ ਨਹੀਂ ਲੈਣਾ।
ਉਹ ਨਹੀਂ ਨਹੀਂ ਭੂਆ ਹੁੰਦੀ ਏਦਾਂ ਦੀ, ਭੂਆ ਨੂੰ ਪਤਾ ਵੀ ਉਹਦਾ ਵੀ ਜ਼ੋਰ ਹੋਇਆ ਵਾ। ਤੇ ਚੱਲ ਠੀਕ ਆ, ਆਓ ਫਿਰ ਖਾਈਏ ਰੋਟੀਆਂ।
ਹੂੰ ਹੂੰ ਮੰਮੀ ਇੱਧਰ ਆਓ, ਮੇਰੀ ਗੱਲ ਸੁਣਿਓ ਹੁਣ।
ਮੰਮੀ ਮੇਰੀ ਗੱਲ ਸੁਣੋ, ਤੁਸੀਂ ਨਿਆਣੇ ਜੇ।
ਕਿਉਂ, ਕੀ ਗੱਲ ਹੈ?
ਗੱਲ ਕੀ, ਐਵੇਂ ਜਾ ਕੇ ਉੱਥੇ ਕੀ ਕਰਨਾ ਜੇ ਖਲੋ ਕੇ?
ਤੇ ਕੋਈ ਨਹੀਂ, ਫਿਰ ਕੀ, ਆਪਣਾ ਘਰ ਆ, ਵੇਖਣਾ ਪੈਂਦਾ ਵਾ। ਐਵੇਂ ਉਥੋਂ ਪੋਚਾ ਜਿਹਾ ਮਾਰੀ ਜਾਂਦੇ ਨੇ, ਪੰਜ ਰੁਪਈਆਂ ਦੀ ਦੇਣੀ ਹੈ, ਫਿਰ ਕੀ ਹੋ ਗਿਆ?
ਮੰਮੀ ਚੰਗਾ ਹੀ ਕਰਕੇ ਜਾਣਗੇ, ਅੱਗੇ ਉਹ ਗੱਲਾਂ ਕਰਨ ਡਏ ਸੀ।
ਕੀ ਆਂਦੇ ਸਨ ਉਹ?
ਕਹਿੰਦੇ ਮਾਤਾ ਇਹਨਾਂ ਦੀ ਕਿੱਦਾਂ ਦੀ ਏ, ਮੈਂ ਸੁਣ ਲਿਆ ਸੀ। ਐਵੇਂ ਜਾਣ ਕੇ ਤੁਸੀਂ ਨੁਕਸ ਕੱਢੀ ਜਾਂਦੇ ਹੋ।
ਤੇ ਕੋਈ ਨਹੀਂ ਪੁੱਤ, ਵੇਖਣਾ ਪੈਂਦਾ, ਜਦੋਂ ਕੰਮ ਕਰਾਈਏ ਫਿਰ ਕਿਸੇ ਦੇ ਮਗਰ ਵੀ ਜਾਣਾ ਪੈਂਦਾ ਹੈ। ਤੂੰ ਕਿੱਦਾਂ ਦਾ ਵਾ?
ਮੰਮੀ ਚੰਗਾ ਭਲਾ ਕੰਮ ਕਰਨ ਡਏ ਨੇ ਅਗਲੇ, ਜਾਣ ਕੇ ਤੁਸੀਂ ਬੇਇੱਜ਼ਤੀ ਕਰਾਉਣ ਡਏ ਹੋ ਨਾਲ ਸਾਡੀ ਵੀ।
ਪਿੰਦਰ, ਪੈਸੇ ਦੇਣੇ ਨੇ ਨਾ, ਕੋਈ ਕਾਗਜ਼ ਨਹੀਂ ਦੇਣੇ ਹੈਗੇ। ਤੇ ਨਾਲੇ ਮੇਰੀ ਸੁਣ ਗੱਲ, ਉਹਨਾਂ ਨੂੰ ਕਹਿ ਦੇਈਂ ਵੀ ਜਦੋਂ ਜਾਣਾ ਵਾ ਨਾ, ਜਿਹੜੀਆਂ ਥੱਲੇ ਛਿੱਟਾਂ ਪਈਆਂ ਨੇ ਸਾਫ਼ ਕਰਕੇ ਤੇ ਜਾਣ। ਜੇ ਤੂੰ ਨਹੀਂ ਨਾ ਆਖਣਾ ਤੇ ਮੈਂ ਕਹਿ ਦੇਣਾ ਈ।
ਮੰਮੀ ਪੈਸੇ ਉਹਨਾਂ ਨੇ ਰੰਗ ਕਰਨ ਤੇ ਲੈਣੇ ਨੇ, ਐਦੇ ਨਹੀਂ ਕੀਤੇ ਵਿੱਚ ਨਾਲ ਵੀ ਥੱਲੇ ਵੀ ਕਰਕੇ ਜਾਣਾ ਸਾਫ਼ ਉਹਨਾਂ। ਕੋਈ ਨਹੀਂ, ਅਸੀਂ ਕਰ ਲਾਂਗੇ ਇੰਨਾ ਕੁ ਕੰਮ ਤੇ।
ਨਹੀਂ ਤੇ ਤੂੰ ਕਿਉਂ ਕਰ,
ਕਿੰਨਾ ਕੁ ਉੱਥੇ ਉਹ ਕਿੰਨਾ ਕੁ ਜ਼ੋਰ ਲੱਗ ਚੱਲਿਆ, ਤੁਸੀਂ ਨਾ ਲੱਗਿਓ ਨਾਲ, ਮੈਂ ਕਰ ਦਾਂਗਾ। ਹੋਰ ਦੱਸੋ।
ਜੇ ਤੂੰ ਸਾਫ਼ ਕਰਨਾ ਨਾ ਥੱਲਿਓਂ ਤੇ ਉਹਨਾਂ ਨੂੰ ਕਹੀ ਵੀ ਪੰਜ ਸੌ ਰੁਪਈਆ ਹਾਂ ਘੱਟ ਦੇਣਾ ਵਾ।
ਚਲੋ ਠੀਕ ਆ, ਕਹਿ ਦਾਂਗੇ। ਹੋਰ ਦੱਸੋ, ਹੋਰ ਦੇਣਾ ਕੁਛ ਨਾ?
ਤੇ ਨਾਲੇ ਨਹੀਂ, ਹੋਰ ਕੋਈ ਸੁਣਾ ਨਹੀਂ ਦੇਣਾ।
ਆਹੋ,
ਮੈਂ ਤੈਨੂੰ ਇਹ ਪੁੱਛਣਾ ਵਾ ਵੀ ਜਿਹੜਾ ਉਧਰ ਤੇ ਤੇਰੇ ਕੋਲ ਇਕੱਤੀ ਸੌ ਰੁਪਈਆ ਵਾ, ਉਹ ਕਿੱਥੇ ਰੱਖਿਆ ਈ?
ਇਕੱਤੀ ਸੌ? ਮੰਮੀ ਕਿਹੜਾ ਇਕੱਤੀ ਸੌ ਦਿੱਤਾ ਵੀ ਹੈਗਾ ਜੇ ਕਦੀ?
ਮੈਂ ਤੇ ਨਹੀਂ ਦਿੱਤਾ, ਜਿਹੜੀ ਨਵ ਦੀ ਮੰਮੀ ਦੇ ਕੇ ਗਈ ਹੈ ਤੈਨੂੰ ਲੀੜਿਆਂ ਵਾਸਤੇ।
ਤੁਹਾਨੂੰ ਕੌਣ ਆਂਦਾ ਮੇਰੇ ਕੋਲ? ਤੇ ਨਾਲੇ ਮੰਮੀ ਉਹਦੇ ਕੱਪੜੇ ਲਿਆਉਣੇ ਆ ਅਸੀਂ।
ਚੁੱਪ ਕਰਕੇ ਤੇ ਬਹਿ ਜਾ। ਅੱਗੇ ਤੇਰੇ ਕੋਲ ਥੋੜੇ ਕੱਪੜੇ ਤੇ ਨੰਗਾ ਬੈਠਾ ਵਾ। ਉਹਨਾਂ ਦਾ ਹਿਸਾਬ ਕਿਤਾਬ ਕਰਕੇ ਜਿੰਨੇ ਉਹਨਾਂ ਨੂੰ ਦੇਣੇ ਨੇ ਤੇ ਬਾਕੀ ਪੈਸੇ ਮੈਨੂੰ ਦਈ।
ਉਹ ਚੰਗਾ ਮੰਮੀ ਦੇ ਦਾਂਗਾ।
ਨਾਲੇ
ਆਹ ਤੇ ਮੇਰੀ ਸੁਣੋ ਗੱਲ, ਹੁਣ ਉੱਥੇ ਨਾ ਜਾਇਓ। ਜੇ ਉੱਥੇ ਜਾਣਾ ਨਾ ਤਾਂ ਮੈਂ ਬੂਹਾ ਬਾਹਰੋਂ ਬੰਦ ਕਰ ਦੇਣਾ ਜੇ। ਆਹੋ
ਹਰਾਮਜ਼ਾਦਿਆ, ਉਹ ਜਿਹੜੀ ਬਾਹਰ ਬੈਠੀ ਹੈ ਉਹ ਸੁਣੇਗੀ ਤੇ ਕੀ ਆਖੇਗੀ? ਉਹਦੀ ਸਗੋਂ ਚੜ ਮੱਚਣੀ ਹੈ ਵੀ ਮਾਂ ਨਾਲ ਵਾਹਵਾ ਡਿਆ ਵਾ ਗੱਲਾਂ ਕਰਨ।
ਮੰਮੀ ਤੁਸੀਂ ਕੰਮ ਹੀ ਇਦਾਂ ਦੇ ਕਰਨ ਡਏ ਹੋ, ਨਹੀਂ ਚੰਗਿਆਂ ਲੱਗੀਦਾ ਹੈਗਾ, ਸਿਆਣੇ ਬਿਆਣੇ ਹੈਗੇ ਤੁਸੀਂ।
ਤੇ ਸਿਆਣਾ ਬੰਦਾ ਝਾਤੀ ਵੀ ਮਾਰ ਸਕਦਾ ਹੈ, ਇਹਦੇ ਵਿੱਚ ਕੀ ਡਰ ਵਾਲੀ ਗੱਲ ਹੈ?
ਝਾਤੀ ਮਾਰੋ ਜਾ ਕੇ, ਉਹ ਕੋਈ ਗੱਲ ਨਹੀਂ, ਪਰ ਉਹਨਾਂ ਨੂੰ ਤਾਂ ਨਾ ਨਾ ਕੁਝ ਕਹੋ ਤੁਸੀਂ।
ਤੇ ਉਹਨਾਂ ਨੂੰ ਮੈਂ ਕੀ ਕਹਿ ਦਿੱਤਾ ਜਿਹੜਾ ਉਹਨਾਂ ਤੈਨੂੰ ਸੁਣਾ ਦਿੱਤਾ ਹੈ? ਚੱਲ ਵਗਦਾ ਹੋ ਇੱਥੋਂ, ਦਫਾ ਹੋ ਜਾ ਕੇ।
ਹੂੰ ਕਿੱਦਾਂ ਗੁੱਸਾ ਲੱਗਦਾ ਵੀ, ਕਹੋ ਨਾ ਕੁਝ ਤੁਹਾਨੂੰ, ਤੁਸੀਂ ਅਗਲੇ ਨੂੰ ਜੋ ਮਰਜ਼ੀ ਕਹੀ ਜਾਓ।
ਗੁੱਸਾ ਲੱਗਦਾ ਤੇ ਆਪਣਾ ਘਰ ਦਾ ਕੰਮ ਕਰਾਉਂਦੇ, ਇਹਦੇ ਵਿੱਚ ਗੱਲ ਵੀ ਕੀ ਹੈ?
ਹੂੰ ਗੱਲ ਕੀ ਹੈ?
ਚੱਲ ਜਾ ਦਫਾ ਹੋ ਜਾ ਕੇ।
ਉਹ ਚੱਲਿਆ ਆ।
ਆਹੋ, ਕਿੱਡੀਆਂ ਉਹਦੀਆਂ ਸਪੋਰਟਾਂ ਲੈਂਦਾ ਵਾ। ਉਹ ਅਗਲੀ ਵੇਖੇਗੀ ਤੇ ਖੁਸ਼ ਨਾ ਹੋਏਗੀ, ਤੈਨੂੰ ਵਾਹਵਾ ਮਾਂ ਦੀ ਡਿਆ ਵਾ ਝਾੜ ਕਰਨ।